ਲੈਣਾ ਯਾਰ ਤੁਸੀਂ ਜਿਹੜਾ ਯੂਜ਼ ਕਰਦੇ ਹੋ, ਲੋਕਾਂ ਨੇ ਕਿਹੜਾ ਰੂਈ ਛੱਡੀ ਜਾਂਦੇ ਆ ਨਾ।
ਬਾਅਦ ਚ ਲਵਾਂਗੇ।
ਜੇ ਬ੍ਰਾਈਡਲ ਮਹਿੰਦੀ ਹੋਈ ਪਤਾ ਕਿੰਨਾ ਪੈਸੇ ਆ। ਨਜ਼ਰ ਲੱਗ ਗਈ, ਨਜ਼ਰ ਲੱਗ।
ਆਹ ਦੇਖੋ ਇਹਨੇ ਕੀ ਕਰ ਲਿਆ, ਤੂੰ ਫੇਰ ਲਵਾ ਲਿਆ ਯਾਰ, ਕੀ ਕਰੀ ਜਾਂਦਾ ਯਾਰ।
ਕੰਮ ਵੀ ਕਰਦੀ ਆ। ਕੱਲ ਨੂੰ ਤਾਂ ਮੈਂ ਮਰ ਜਾਣਾ, ਪਤਾ ਕੱਲ ਨੂੰ ਦੇਖ ਨਹੀਂ ਅੱਜ ਪਤਾ ਕੀ ਹੋ ਜਾਣਾ ਜਾਂਦੀ ਨੂੰ। ਹਾਏ, ਫਿਰ ਮੇਰੇ ਕੱਪੜੇ ਕਿਹਨੂੰ ਦਓਗੇ ਤੁਸੀਂ?
ਕੱਸ ਚ ਕਿਤੇ ਛਤਰੀ ਲੱਗੀ ਹੋਈ ਹੈ।
ਮੇਰੇ ਮੂੰਹ ਦੇ ਅੰਦਰ ਵੜ ਦਿਆ ਕਰੋ ਕੈਮਰਾ ਜੇ ਕੁਝ ਪਸੰਦ ਆਇਆ।
ਚਲੋ ਮੇਰੀ ਤਾਂ ਬਾਂਹ ਡਿੱਗਣ ਵਾਲੀ ਹੋਈ ਪਈ ਹੈ।
ਚਲੋ
ਫੇਰ ਦੁਬਾਰੇ ਚੇਂਜ ਕਰਨ ਬਹਿ ਗਈ ਆ।
ਉਹ ਵਧੀਆ ਨਹੀਂ ਸੀ ਲੱਗਦਾ ਹੇਅਰ ਸਟਾਈਲ।
ਚਲੋ ਵਧੀਆ ਕੀ ਆ। ਤੇ ਚਲੋ ਆਹ ਦੇਖ ਲਓ ਜੀ, ਕਮਲ ਫੇਰ ਬਹਿ ਗਈ ਹੈ।
ਉਹ ਮੈਂ
ਪਹਿਲਾਂ ਚੰਗੀ ਭਲੀ ਰੈਡੀ ਸੀਗੀ, ਹੁਣ ਕਹਿੰਦੀ ਲੈ ਮੇਰਾ ਹੇਅਰ ਸਟਾਈਲ ਨਹੀਂ ਠੀਕ ਹੈਗਾ, ਫਲਾਨਾ ਨਹੀਂ ਠੀਕ ਹੈਗਾ।
ਉਹ ਜਦੋਂ ਵੀਡੀਓ ਦੇਖੀ ਨਾ ਕੱਟ ਕੇ, ਉਹ 'ਚ ਮੈਂ ਸਹੀ ਨਹੀਂ ਸੀ ਲੱਗ ਰਿਹਾ, ਮੇਰਾ ਫੇਸ ਵੱਡਾ ਸਾਰਾ ਲੱਗੀ ਜਾਂਦਾ ਸੀ।
ਨਾ ਯਾਰ ਭੁੱਖ ਨਾ ਯਾਰ ਜਾਨ ਨਿਕਲੀ ਜਾਂਦੀ ਆ।
ਚੱਲਦੇ ਆ, ਚੱਲਦੇ ਆ।
ਟਾਈਮ ਤਾਂ ਦੇਖ ਲੈ, 4 ਵੱਜਣ ਵਾਲੇ ਆ, ਵੱਜ ਗਏ ਕਿ 4?
ਕੋਈ ਨਾ, ਅੱਗੇ ਡੇਲੀ ਰੋਟੀ ਟਾਈਮ ਨਹੀਂ ਖਾਣੇ, ਛੁੱਟੀ ਅੱਜ। ਸਹੀ ਲੱਗ ਰਹੀ, ਦੇਖੋ ਗੁੱਤ ਸਹੀ ਲੱਗਦੀ ਹੈ ਨਾ।
4 ਵੱਜਣ ਵਾਲੇ ਆ ਯਾਰ। ਚਲੋ ਵਾਕਿਆ ਸਹੀ, ਬਾਕੀ ਇੱਕ ਗੱਲ ਤਾਂ ਮੰਨਣੀ ਪਊਗੀ ਵੀ ਕੁੜੀਆਂ ਇੰਨਾ ਟਾਈਮ ਲਾਉਂਦੀਆਂ ਨਾ, ਖਾਸ ਕਰਕੇ ਕਮਲ ਤਾਂ ਮੇਰੀ ਘਰ ਵਾਲੀ ਤਾਂ ਜ਼ਿਆਦਾ ਟਾਈਮ ਲਾਉਂਦੀ ਹੈ।
ਚੱਲਦੇ ਆ। ਹਾਏ, ਮੈਂ ਅੱਜ ਇੰਨੇ ਦਿਨਾਂ ਬਾਅਦ ਤਿਆਰ ਆਇਆ, ਮੈਂ ਤਾਂ ਤਿਆਰ ਹੀ ਅੱਜ ਹੋਈ ਆ। ਕਿੰਨੇ ਦਿਨਾਂ ਬਾਅਦ ਮੈਂ ਤਿਆਰ ਤਾਂ ਦੇਖੋ ਕਿੰਨੇ ਟਾਈਮ ਬਾਅਦ ਹੋਈ ਆ, ਸਦੀਆਂ ਬਾਅਦ ਮੈਂ ਆਪਦੇ ਆਪ ਨੂੰ ਦੇਖਿਆ, ਸਦੀਆਂ ਬਾਅਦ ਮੈਂ ਅੱਜ ਨੇਲ ਪੇਂਟ ਲਾਈ ਆ, ਰਿੰਗ ਪਾਈ ਆ।
ਲੈ
ਹੁਣ ਮੈਂ ਚੇਨ ਤਾਂ ਚੱਲ ਥੋੜੇ ਦਿਨ ਪਹਿਲਾਂ ਹੀ ਤਾਰੀ ਸੀਗੀ, ਦੁਬਾਰੇ ਪਾਈ।
ਉਹ ਆ ਆਪਾਂ ਯੂਜ਼ ਆ ਨਹੀਂ ਚਾਹੀਦੀ, ਆਪਾਂ ਯੂਜ਼ ਹੀ ਨਹੀਂ ਕਰਦੇ ਇਹ।
ਪਾ ਲਓ, ਇਹਦੇ ਚ ਪਾ ਲਓ। ਉਹ ਇੱਧਰ ਉੱਚਾ ਤਾਂ ਲੱਗਦਾ, ਇਹਦੇ ਚ ਨਹੀਂ ਲੱਗਦਾ।
ਭੁੱਖ ਲੱਗੀ ਵੀ, ਭੁੱਖ ਲੱਗੀ। ਨਹੀਂ ਉੱਚਾ ਲੱਗਦਾ, ਠੀਕ ਤਾਂ ਹੈ ਲੈ।
ਗੁੱਤ ਸਹੀ ਲੱਗ ਰਹੀ ਹੈ ਨਾ ਇਹਦੇ ਨਾਲ ਏਦਾਂ ਹਨਾ?
ਹਾਂ ਵਧੀਆ ਵਧੀਆ ਲੱਗਦੀ ਹੈ, ਸਹੀ ਹੈ।
ਹੈਂ? ਕਿੰਨੇ ਦਿਨਾਂ ਬਾਅਦ ਰੈਡੀ ਹੋਇਆ ਹਾਂ। ਇਹ ਗਰਦ ਵਾਲੀ ਹੁੰਦੀ ਇੱਧਰ ਤਾਂ ਕਰਕੇ।
ਇੱਕ ਇੱਕ ਚੀਜ਼ ਨੂੰ ਐਂ ਰੱਖ ਦਿੰਦੀ ਆ, ਦੇਖ ਲਓ। ਪਹਿਲਾਂ ਹੁਣ ਬੈਗ ਆ, ਫਿਰ ਉਹਦੇ ਉੱਤੇ ਕੱਪੜਾ ਦੇ ਕੇ
ਮੈਨੂੰ ਪਸੰਦ ਨਹੀਂ, ਗਰਦ ਪੈਂਦੀ ਹੈ ਜਦੋਂ ਥੱਲੇ ਸੱਟ ਦਿੰਦੇ ਆ, ਇਹ ਥੱਲੇ ਸੱਟ ਦਿੰਦੇ ਆ ਨਾ।
ਲੈ। ਤਾਂ ਪਹਿਲਾਂ ਇਹਨਾਂ ਨੂੰ ਚੌਲ ਪਾ ਦੇ, ਚੌਲ ਪਾ ਦੇ ਇਹਨਾਂ ਨੂੰ ਪਹਿਲਾਂ।
ਹਾਂ, ਉਹ ਮੈਂ ਕਿਹਾ ਆਪਾਂ ਹੋਣਾ ਨਹੀਂ, ਇਹ ਖਾਈ ਜਾਣਗੇ।
ਆ ਦੇ ਆ ਕੇ ਇੱਥੇ।
ਆਂਟੀ ਇੱਕ ਤਾਂ ਬੋਲਣ ਲੱਗ ਜਾਂਦੀ, ਕਿਉਂਕਿ ਥੱਲੇ ਚੌਲ ਡਿੱਗਦੇ ਆ ਕਬੂਤਰਾਂ ਦੇ ਵੀ, ਫੇਰ ਕੀ ਹੋ ਗਿਆ ਵੀ ਵਿਚਾਰੇ ਜਾਨਵਰ ਪੰਛੀ ਨੇ ਯਾਰ ਮਾਸੂਮ, ਮੁੱਕਣੀ ਨਹੀਂ ਦਿੰਦੀ।
ਕੋਈ ਨਾ, ਉਹ ਕੋਈ ਨਾ,
ਮੈਂ ਇੱਥੇ ਹੀ ਪਾਈ ਜਾਣੇ ਜਿੰਨਾ ਟਾਈਮ ਮੈਂ ਘਰ ਹੁੰਨੀ ਆ।
ਉਹ ਯਾਰ ਇਹ ਤੈਨੂੰ ਪਤਾ ਹੀ ਹੈ ਇੱਥੇ ਲੋਕ ਕਿਵੇਂ ਕਰਦੇ ਨੇ।
ਜੋ ਮੈਂ ਘਰੇ ਸੌਂਦੀ ਉਹਨਾਂ ਟਾਈਮ ਮੈਂ ਤੁਹਾਡੇ ਕੋਲ ਨਹੀਂ ਆਉਂਦੀ। ਮੈਂ ਇਹਨਾਂ ਨੂੰ ਐਂ ਬਰੀ ਐਂ ਪਾਈ ਜਾਣੇ, ਪਾਈ ਜਾਣੇ, ਜਦੀ ਖਾ ਲੈਂਦੇ ਆ। ਹੁਣ ਜੇ ਆਪਣੇ ਆਉਂਦੇ ਨੇ ਹੋਣੇ ਨਹੀਂ ਗੇ ਇੱਥੇ।
ਉਹ ਜਦੋਂ ਹੀ ਆ ਜਾਣਾ, ਆ ਜਾਣਾ ਦੇਖੀ ਉਹਨਾਂ ਨੇ।
ਹਾਂ, ਆਪਣੇ ਆਉਂਦੇ ਨੇ ਹੋਣੀ ਨਹੀਂ। ਚਲੋ ਠੀਕ ਆ, ਚੱਲੀਏ ਹੁਣ। ਚਲੋ ਗਾਇਜ਼, ਆਪਾਂ ਅੱਜ ਚੱਲਦੇ ਆਂਗੇ, ਛੁੱਟੀ ਹੈਗੀ ਆਪਾਂ ਨੂੰ। ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ welcome ਸਾਡੇ YouTube channel ਤੇ। ਅੱਜ ਆਪਾਂ ਬਣਾਵਾਂਗੇ ਵਲੌਗ ਤੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਣਾ। ਤੇ ਹੁਣ ਆਪਾਂ ਜਾਣਾ, ਸਭ ਤੋਂ ਪਹਿਲਾਂ ਪਾਉਣੇ ਆਂਗੇ ਪੈਸੇ ਘਰ, ਘਰ ਮਤਲਬ ਅਸੀਂ ਆਪੋ ਆਪਣੇ ਅਕਾਊਂਟਾਂ 'ਚ ਪਾਉਣੇ ਨੇਗੇ।
ਯਾਰ ਰੁਕ ਜਾ, ਮੈਂ ਭੁੱਲ ਗਿਆ ਮੇਰਾ ਪਰਸ।
ਅੱਛਾ, ਕੀ ਬੋਲੋਗੇ? ਲਿਓ। ਤੇ ਉਸ ਤੋਂ ਬਾਅਦ ਆਪਾਂ ਰੋਟੀ ਰਾਟੀ ਖਾਵਾਂਗੇ ਬਾਹਰ, ਕਿਉਂਕਿ ਅਸੀਂ ਬਾਹਰ ਨਹੀਂ ਖਾਧੀ, ਬਹੁਤ ਟਾਈਮ ਹੋ ਗਿਆ, ਘਰੇ ਹੀ ਖਾਂਦੇ ਹਾਂ। ਮੈਂ ਕਿਹਾ ਚਲ ਛੁੱਟੀ ਰਹਿਣ ਦਿੰਦੇ ਆ ਹਨਾ, ਘਰੇ ਬਣਾਉਣ ਨੂੰ।
ਚਾਬੀ ਦੇ।
ਚਾਬੀ ਆਹ ਚੋਂ ਕੱਢ ਲਓ ਪਰਸ ਚੋਂ, ਆਹ ਦੇਖੋ ਇਹ ਇੱਧਰ ਨੂੰ ਆ, ਇਹਦੇ ਜਿੱਪ ਚ।
ਤੇ ਕੀ ਭੁੱਲ ਗਏ?
ਉਹ ਆਪਣੀ ਤਾਂ ਵਾਰੀ ਨਹੀਂ ਘਰ ਦੀ ਚਾਬੀ ਆ।
ਕੀ ਭੁੱਲ ਗਏ ਤੁਸੀਂ? ਕੀ ਭੁੱਲਿਆ?
ਮੈਂ ਮੇਰਾ ਪਰਸ ਰਹਿ ਗਿਆ ਬਟੂਆ।
ਹੋਰ ਵੀ ਧਿਆਨ ਨਾਲ ਸਭ ਚੈੱਕ ਕਰਕੇ ਬੰਦ ਆ। ਵੀਡੀਓ ਦੇ ਚੱਕਰ ਦੇ ਵਿੱਚ ਆਪਾਂ ਹੀ ਕਰ ਰਹੇ ਹੈਗੇ। ਤੇ ਹਾਏ ਹੱਥ ਥੱਕ ਗਿਆ। ਗੁਰਮੀਤ ਇਹ ਭੁੱਲ ਗਏ ਨੇ ਆਪਣਾ ਵਾਲਟ ਅੰਦਰ, ਕਹਿੰਦੇ ਮੈਂ ਉਹ ਚੱਕ ਲਿਆਵਾਂ। ਸ਼ੁਕਰ ਇਹਨਾਂ ਨੂੰ ਹੁਣੀ ਯਾਦ ਆ ਗਿਆ, ਨਹੀਂ ਤਾਂ ਸਾਡੇ ਘਰ ਦੇ ਪੌੜੀਆਂ ਚੜ੍ਹਨੀਆਂ ਉੱਤੇ ਬਹੁਤ ਔਖੀਆਂ ਨੇਗੀਆਂ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਆਪਾਂ ਉਹਦੇ ਤੇ ਜਿਹੜਾ ਉਹ ਮੈਟ ਨਹੀਂ ਲੈ ਕੇ ਆਉਣਾ, ਮੈਟ ਸਾਰਾ ਮਿਣ ਕੇ ਇਹਦੇ ਤੇ ਲਪੇਟ ਲਿਆ ਆਹ ਫੜੀ
ਅੱਛੀ ਠੀਕ ਆ, ਓਕੇ ਠੀਕ ਆ। ਬਾਂਹ ਥੱਕ ਰਹੀ ਯਾਰ ਵੀਡੀਓ ਇਦਾਂ ਬਣਾਉਂਦਿਆਂ ਦੀ।
ਬਾਹਰ ਤਾਂ
ਚਲੋ ਠੀਕ ਹੈ ਗਾਇਸ, ਆਪਾਂ ਹੁਣ ਚੱਲਦੇ ਹਾਂ। ਚਲੋ ਚੱਲੀਏ। ਯਾਰ ਲੱਡੂ ਹੋ ਥੱਕ ਰਿਹਾ ਯਾਰ, ਬਾਂਹ ਥੱਕ ਰਹੀ ਹੈ ਬਹੁਤ ਜ਼ਿਆਦਾ।
ਲਾ ਹੌਲੀ ਹੌਲੀ ਆਦਤ ਪਾਉਂਗੀ ਨਾ। ਚਲੋ ਪਾਣੀ ਲੈ ਲਿਆ ਆਪਾਂ, ਕਮਲ ਆ ਖੜੀ ਆ।
I only give how many they want, I give like that only.
ਚਲੋ ਤੇ ਕਮਲ ਨੂੰ ਆਇਆ ਹੋਇਆ ਫੋਨ।
ਉਹ ਕਹਿੰਦੀ ਮਤਲਬ ਕਿ ਜਿਹੜੀ ਬੁਕਿੰਗ ਹੋਈ ਆ, ਉਹ ਕਹਿੰਦੀ 1 ਫਰਵਰੀ ਨੂੰ ਬ੍ਰਾਈਡਲ ਮਹਿੰਦੀ ਵੀ।
ਨਹੀਂ ਕੀ ਸੀਗਾ, ਕਿਹਦਾ ਫੋਨ ਸੀ ਤੁਹਾਨੂੰ ਆਇਆ?
ਮੈਨੂੰ ਫੋਨ ਆਇਆ ਸੀ ਇੱਕ ਆਪਣੇ ਕਸਟਮਰ ਦਾ।
ਕਸਟਮਰ ਦਾ। ਓਕੇ then
ਹਾਏ ਸਾਹ ਚੜ੍ਹ ਕੇ ਗੱਲ ਕਰਦੀ ਕਰਦੀ ਮੇਰਾ ਸਿਰ ਬਹੁਤ ਦੁਖਿਆ, ਆਪਾਂ ਨੀਚੇ ਜਾਣਾ।
ਓਕੇ.
ਤੇ
ਤੇ ਕਸਟਮਰ ਕੀ ਕਹਿੰਦਾ?
ਉਹ ਬਸ ਕਹਿੰਦੇ ਬਸ ਮਹਿੰਦੀ ਵੀ ਲਾਉਣੀ ਆ, ਪਾਣੀ ਪੂਰੀ ਆ, ਮੋਮੋਜ਼ ਆ ਉਹਨਾਂ ਦੀ ਆਰਡਰ ਕੇਟਰਿੰਗ ਆ ਗਈ ਤੇ ਉਹਨਾਂ ਦੇ ਮੋਮੋਜ਼ ਵੀ ਆ।
ਹਾਂ
ਮੈਂ ਤੇ ਲੱਤਾਂ ਮੈਂ ਦੀਂਦੀ ਆ, ਦੇਖੋ ਤਾਂ
ਹਾਂ ਇਸ ਸਾਈਡ ਤੋਂ।
ਆ ਰਹੀ ਆ, ਥੱਲੇ ਨੂੰ ਕਰ ਲਾ, ਹੱਥ ਥੱਲੇ।
ਤੇ ਨਹੀਂ ਉਹਨਾਂ ਦਾ ਮੋਮੋ ਤੇ ਪਾਣੀ ਪੂਰੀ ਤੇ ਮਹਿੰਦੀ ਆ ਨਾ।
ਮਹਿੰਦੀ ਬ੍ਰਾਈਡਲ ਵੀ ਉਹਨਾਂ ਦੀ ਤੇ ਗੈਸਟ ਵਾਲੀ ਮਹਿੰਦੀ ਵੀ ਜਿਹੜੀ ਉਹਨਾਂ ਨੇ ਗੈਸਟ ਨੇ ਲਵਾਉਣੀ ਹੈਗੀ।
ਠੀਕ ਆ,
ਹਾਂ ਇਦਾਂ ਤੇ ਕਨਫਰਮ ਹੋ ਗਿਆ, ਡਨ ਹੋ ਗਈ ਆਪਣੀ। ਮੈਂ ਜਾਊਂਗੀ, ਤੁਸੀਂ ਵੀ ਸ਼ਾਇਦ ਜਾਓਗੇ। ਜੇ ਬ੍ਰਾਈਡਲ ਮਹਿੰਦੀ ਹੋਈ ਫਿਰ ਤੁਹਾਨੂੰ ਜਾਣਾ ਪੈਣਾ।
ਓਕੇ। ਨਹੀਂ ਮੈਂ ਜਾ ਨਹੀਂ ਸਕਦਾ,
ਜੇ ਬ੍ਰਾਈਡਲ ਮਹਿੰਦੀ ਹੋਈ ਪਤਾ ਕਿੰਨਾ ਪੈਸੇ ਆ ਬ੍ਰਾਈਡਲ ਮਹਿੰਦੀ 'ਚ,
ਮੈਂ ਸਮਝ ਗਿਆ, ਮੇਰੇ ਕੋਲ ਚਾਈਨੀਜ਼ ਨਿਊ ਇਅਰ ਆ, ਮੈਂ ਨਹੀਂ ਜਾ ਸਕਦਾ, ਨਹੀਂ ਜਾ ਸਕਦਾ, ਜਾ ਨਹੀਂ ਸਕਦਾ।
ਫਿਰ ਤੁਹਾਨੂੰ ਜਾਣਾ ਪੈਣਾ, ਜਾਣਾ ਪੈਣਾ। ਮੈਂ ਮਹਿੰਦੀ ਲਾਉਂਗੀ ਕਿ ਮੈਂ ਮੌਤ ਤੇ ਗੋਲ ਗੱਪੇ ਦਊਂਗੀ, ਕਿੱਦਾਂ ਦਊਂਗੀ, ਕੀ ਦੱਸੋ ਮੈਨੂੰ ਪਹਿਲਾਂ।
ਚੱਲ ਕੋਈ ਨਾ।
ਨਹੀਂ ਨਹੀਂ ਦੇਖਦੇ, ਚਲੋ ਡਿਸਾਈਡ ਕਰ ਲਓ ਜੀ ਗਾਇਸ, ਆਪਾਂ ਮਾਲ ਪਹੁੰਚ ਗਏ ਆ ਤੇ ਹੁਣ ਆਪਾਂ ਚੱਲੇ ਆਂਗੇ ਵੈਸਟਰਨ ਯੂਨੀਅਨ 'ਚ ਪੈਸੇ ਪਾਉਣ ਦੇ ਲਈ। ਪਹਿਲਾਂ ਆਪਾਂ ਇਹ ਕੰਮ ਕਰ ਲਈ, ਫਿਰ ਆਪਾਂ ਰੋਟੀ ਰੂਟੀ ਖਾਣੇ ਆਂਗੇ। ਤੇ ਉਹ ਹੈਗਾ ਸਾਹਮਣੇ ਵੈਸਟਰਨ ਯੂਨੀਅਨ। ਲੈਣੀ ਬਹੁਤ ਵੱਡੀ ਹੈਗੀ, ਬਹੁਤ ਟਾਈਮ ਲੱਗ ਰਿਹਾ ਵਾ। ਕੈਮਰਾ ਸਾਫ਼ ਕਰਨ ਵਾਲਾ। ਯੋ ਗਾਇਸ, ਟਾਈਮ ਦੇਖੋ ਕਿੰਨਾ ਹੋ ਗਿਆ ਸੀ, ਹਲੇ ਇੱਥੇ ਹੁਣ ਵਾਰੀ ਆਈ ਹੈਗੀ।
ਕੈਮਰਾ ਨਹੀਂ, ਜੂਤਾ ਸੁੱਟਿਆ ਚੁੱਕੇ ਸਕਦਾ
ਬਸ ਸੈਟਲ ਜੇ ਕਰਦੇ ਤੇ ਬਾਹਰ ਦੇਖੋ ਕਿੰਨਾ ਮੀਂਹ ਪੈ ਰਿਹਾ ਵਾ, ਦਿਖ ਰਿਹਾ ਵਾ ਪਤਾ ਨਹੀਂ ਕਿ ਨਹੀਂ ਦਿਖ ਰਿਹਾ। ਡੋਸੇ ਹੀ ਖਾਊਂਗੀ, ਡੋਸੇ ਹੀ ਖਾਊਂਗੀ ਬਸ ਪਹਿਲਾਂ।
ਹਾਂ। ਇਹ ਪਹਿਲਾਂ ਇੱਕ ਮੰਗਾਉਣਾ ਨਾ,
ਦੋ ਮੰਗਾ ਦੋ ਇਕੱਠੇ, ਭੁੱਖ ਲੱਗੀ ਆ।
ਨਹੀਂ ਤੂੰ ਤੋਂ ਦੋਸੇ ਆ। ਹਾਂ ਪਲੇਨ ਪਲੇਨ ਦਾਲ ਔਰ ਚਟਨੀ ਆ, no Chicken no fish.
ਪਲੇਨ ਹਾਂ, no chicken. Guys Gurmeet ਆ ਗਏ ਨੇ, ਦੇਖਦੇ ਆ ਕੀ ਲੈ ਕੇ ਆਏ ਨੇ। ਇਹ ਹੈਗੇ ਨਾਨ ਵੈਜੀਟੇਰੀਅਨ, ਸੋ ਆਪਣੇ ਹਿਸਾਬ ਨਾਲ ਹੀ ਲੈ ਕੇ ਆਏ ਨੇਗੇ। ਸੋ ਮੇਰਾ ਹਾਲੇ ਆਰਡਰ ਆਇਆ ਨਹੀਂ ਹੈਗਾ। ਚਲੋ ਕਰੋ ਤੁਸੀਂ ਤਾਂ ਇੰਜੋਏ। ਹੱਥ ਨਾਲ ਖਾਓਗੇ, ਮਜ਼ਾ ਹੱਥ ਨਾਲ ਆਊਗਾ ਨਾ।
ਹੋਰ ਕੀ।
ਠੀਕ ਆ ਠੀਕ ਆ, ਖਾਓ ਖਾਓ, ਸਵਾਦ ਹੁੰਦਾ ਵੈਸੇ। ਕਦੇ ਕਦੇ ਇਹਨਾਂ ਦਾ ਸਾਊਥ ਇੰਡੀਅਨ ਖਾਣਾ ਵੀ ਖਾਣਾ ਚਾਹੀਦਾ ਵਾ, ਵਧੀਆ ਲੱਗਦਾ ਹੁੰਦਾ। ਆਇਆ ਮਜ਼ਾ ਪੂਰਾ?
ਵਾਹ ਜੀ ਵਾਹ, ਗਰਮ ਗਰਮ। ਕਹਿੰਦੇ ਇਹਨੇ ਰੋਟੀ ਬੜੀ ਸਵਾਦ ਹੁੰਦੀ ਹੈਗੀ। ਮੈਂ ਕਿਹਾ ਚੱਲ ਫਿਰ ਅੱਜ ਇੱਥੋਂ ਹੀ ਖਾ ਕੇ ਦੇਖਦੇ ਆਂਗੇ ਕੀ ਆ ਕੀ ਨਹੀਂ ਹੈਗਾ। ਬਾਕੀ ਮੈਂ ਟੋਸੇ ਖਾ ਕੇ ਦੱਸੂਗੀ ਕੀ ਟੇਸਟ ਹੈਗਾ ਕੀ ਨਹੀਂ ਹੈਗਾ, ਹਨਾ।
ਪਰ ਅਸੀਂ ਰੋਜ਼ ਨਹੀਂ ਖਾਂਦੇ ਬਾਹਰੋਂ, ਪਰ ਜਦੋਂ ਛੁੱਟੀ ਹੁੰਦੀ ਇੱਕ ਦਿਨ ਹੀ ਖਾਂਦੇ ਹੁੰਦੇ ਹਾਂ।
ਹਾਂ, ਛੁੱਟੀ ਵਾਲੇ ਦਿਨ ਵੀ ਬਹੁਤ ਘੱਟ ਆ ਨਾ।
ਬਹੁਤ ਘੱਟ ਖਾਂਦੇ ਹੁੰਦੇ ਆ।
ਅਸੀਂ
ਘਰੇ ਆ ਸਿਰਫ ਰੋਟੀ ਖਾਈ ਦੀ ਹੈ। ਬਾਹਰ ਆ ਕੇ ਕਦੇ ਕਦੇ ਮੈਂ ਖਾ ਲੈਂਦਾ ਹੁੰਦਾ ਨੌਨ ਵੈਜ।
ਕਦੇ ਕਦੇ, ਹਾਂ, ਹੁਣ ਤਾਂ ਬਹੁਤ ਘਟੇ ਹੋਏ ਹੈਗੇ। ਮੈਂ ਤਾਂ ਚਲੋ ਵੈਸੇ ਹੀ ਵੈਜੀਟੇਰੀਅਨ ਆ, ਮੈਨੂੰ 2 ਸਾਲ ਹੋ ਜਾਣੇ ਹੈਗੇ ਵੀ ਮੈਂ ਖਾਂਦੀ ਨਹੀਂ ਹੈਗੀ।
ਇਹਦਾ ਬਿੱਲ ਆਇਆ
31 ਰਿੰਗੜ ਨਾ
31 ਰੁਪਏ 50 ਪੈਸੇ। ਆਪਣੇ
ਇੰਡੀਆ ਦੇ ਕਿੰਨੇ ਬਣਦੇ ਆ?
19 ਕੁਛ ਤੇ 600 ਰੁਪਏ ਬਣਦਾ, 600 ਰੁਪਏ।
ਹਾਂ, ਇਹ 600 ਰੁਪਏ ਦੀ ਰੋਟੀ ਜਿਹੜੀ ਅਸੀਂ ਖਾ ਰਹੇ ਹਾਂ ਇੰਡੀਆ ਦੀ। ਭਾਜੀ ਗਾਇਸ, ਮੇਰੇ ਟੋਸੇ ਆ ਗਏ ਹੈਗੇ, ਪਰ ਉਹ ਅਲੱਗ ਲਾ ਕੇ ਲੈ ਆਇਆ, ਉਹਨੂੰ ਇਹ ਨਹੀਂ ਪਤਾ ਮੈਂ ਇਕੱਲੇ ਨਹੀਂ ਖਾਣੇ ਤੋਂ।
ਇਹਨੂੰ ਸੱਟੋ ਨਹੀਂ ਸੀਗਾ।
ਕੋਈ ਨਾ ਨਾ, I can eat like this. ਬਹੁਤ ਸਵਾਦ ਆ ਗਿਆ, ਮਜ਼ਾ ਹੀ ਆ ਗਿਆ। ਬਾਹਰ ਮੀਂਹ ਪੈ ਰਿਹਾ, ਇੱਧਰ ਅਸੀਂ ਬੈਠੇ ਹਸਬੈਂਡ ਵਾਈਫ ਦੋਨੋਂ ਜਾਣੇ ਖਾਣਾ ਖਾ ਰਹੇ ਆ। ਬਹੁਤ ਵਧੀਆ ਲੱਗ ਰਿਹਾ ਛੁੱਟੀ ਵਾਲੇ ਦਿਨ।
ਚਾਹ ਵੀ ਆ ਗਈ ਨਾਲ। ਚਾਹ ਤਾਂ ਮੇਰੀ ਆ, ਤੂੰ ਤਾਂ ਪੀਣੀ ਨਹੀਂ।
ਥੋੜੀ ਪੀਉਂਗੀ, ਟੇਸਟ ਕਰੂੰਗੀ ਥੋੜੀ ਜਿਹੀ। ਨਜ਼ਰ ਲੱਗ ਗਈ, ਨਜ਼ਰ ਲੱਗ ਗਈ, ਕੀ ਕਰਾਂ?
ਆਹ ਦੇਖੋ ਇਹਨੇ ਕੀ ਕਰ ਲਿਆ। ਆਹ ਦੇਖੋ, ਧਿਆਨ ਨਾਲ ਨਹੀਂ ਦੇਖੋ, ਬਾਂਹ ਲਵੇੜ ਲਈ, ਦਾਲ ਦੇ ਵਿੱਚ ਪਾ ਲਈ ਆਹ ਬਾਂਹ ਉਹਦੀ।
ਆਏ ਹਾਏ, ਇਹਦੇ ਬਾਹਾਂ ਵੱਡੀਆਂ ਨੇ ਅੱਗੋਂ। ਲੈ, ਓਏ ਹੋਏ, ਕੀ ਹੋਈ ਜਾਂਦਾ?
ਲੈ
ਨਜ਼ਰ ਲੱਗ ਗਈ।
ਨਜ਼ਰ ਲੱਗ ਗਈ ਮੇਰੇ ਪੁੱਤ ਨੂੰ, ਹਾਏ ਹਾਏ।
ਮੈਂ ਸੋਰੋਂ
ਚੱਲ ਕੋਈ ਨਾ, ਕੋਈ ਨਾ, ਕੁਛ ਨਹੀਂ ਹੁੰਦਾ, ਬਾਂਹ ਪਿੱਛੇ ਨੂੰ ਕਰ ਲਾ।
ਹੁਣ ਇਹਨੂੰ ਮੈਂ ਪਿੱਛੇ ਨੂੰ ਕਰਦੀ। ਤੇਰੇ ਕਹਿੰਦੇ ਖਾਣਾ ਨਹੀਂ ਆਉਂਦਾ ਇਹਨਾਂ ਨੂੰ, ਬਾਹਰ ਆ ਗਈ।
ਫੇਰ ਕਹਿੰਦੇ ਖਾਣਾ ਨਹੀਂ ਆਉਂਦਾ ਹੈਂ।
ਨਹੀਂ, ਮੈਨੂੰ ਆਉਂਦਾ। ਵੀਡੀਓ ਦੇ ਚੱਕਰ 'ਚ ਹੋ ਰਿਹਾ ਸਾਰਾ ਕੁਛ। ਹਾਂ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਤੁਹਾਡੇ ਕਰਕੇ ਹੋ ਰਿਹਾ। ਅੱਜ ਤੱਕ ਮੈਂ ਖਾਧੀ ਨਹੀਂ, ਜੇ ਮੈਂ ਵੀਡੀਓ ਨਾ ਬਣਾਉਣੀ ਹੁੰਦੀ ਮੈਂ ਕਦ ਰੋਟੀ ਖਾ ਲੈਣੀ ਸੀ।
ਬਾਬੂ ਕਿੰਨਾ ਸੋਹਣਾ ਲੱਗਦਾ ਮੇਰਾ ਪੁੱਤ ਹੈ। ਮੇਰੇ ਘਰ ਵਾਲੇ ਆਏ ਸੋਹਣੀ।
Thank you.
ਇਹ ਰੋਟੀ ਪਾਣੀ ਹੋ ਗਿਆ ਆਪਣਾ। ਤੇ ਹਾਂਜੀ ਪੁੱਤ, ਕੀ ਕਰਦੇ ਹੁਣ?
ਬਸ ਹੁਣ ਚਲੋ ਚੱਲੀਏ,
ਤੇ ਹੁਣ ਕਿੱਦਾਂ ਰੋਟੀ ਫੁੱਲ ਆ? ਹੁਣ ਚਾਹ ਪੀ ਲਓ ਦੋ ਘੁੱਟਾਂ। ਚਾਹ ਚੱਕੋ।
ਪੀ ਲੈਨੇ। ਸਹੀ ਗੱਲ ਆ, ਪਰ ਮੈਂ ਮਿੱਠੇ ਵਾਲੀ ਪੀਂਦੀ ਨਹੀਂ ਗੀ, ਚਾਹ ਪਾਇਆ ਹੁੰਦਾ
ਚਲੋ। ਨਹੀਂ ਮਿੱਠਾ ਹੈ ਹੀ ਨਹੀਂ, ਮੈਂ ਬਿਨ ਪੀਂਦਾ ਨਹੀਂ ਮਿੱਠਾ। ਕਿੱਦਾਂ ਦੀ ਚਾਹ ਨਾਲੇ ਬਹੁਤ ਸਵਾਦ ਆ ਦੇਖ।
ਵਾਹ। ਹਾਏ ਮੈਂ
ਤੂੰ ਫੇਰ ਲਵਾ ਲਿਆ ਯਾਰ, ਕੀ ਕਰੀ ਜਾਂਦਾ ਯਾਰ ਪੁੱਤ।
ਹਾਏ ਲੱਡੂ ਪਲੀਜ਼ ਆਵਗਾ, ਮੈਂ ਨਹੀਂ ਮੈਨੂੰ ਚੇਂਜ ਕਰਾਂ ਯਾਰ।
ਕਦੇ ਦਾਲ ਲਾ ਲੈਂਦੀ ਆ, ਕਦੇ ਚਟਣੀ ਲਾ ਲੈਂਦੀ ਆ।
ਇਹਦੀ ਉਹ ਆ ਯਾਰ, ਆ ਤੁਸੀਂ ਕਰ ਦੋ ਸਾਫ ਲੱਡੂ ਯਾਰ ਪਲੀਜ਼।
ਲਓ ਪੁੱਤ, ਉੱਥੋਂ ਨਵੇਂ ਲੈ ਕੇ ਦਿੰਨੇ ਆ ਤੈਨੂੰ, ਹੋਰ ਬਦਲ ਲਈ ਚੰਗਾ।
ਆ ਦੇ ਇਧਰੋਂ, ਆ ਦੇ ਉੱਥੇ ਲੱਗਿਆ
ਤੂੰ ਯਾਰ ਕੱਪੜੇ ਹੋਰ ਪਾ ਲੈਂਦੀ ਜਿਹੜੇ ਨਵੇਂ ਲਏ ਸੀ ਕੱਲ, ਉਹ ਨਹੀਂ ਪਾਏਗੇ।
ਉਹ ਐ ਨਹੀਂ ਪਾਉਣੇ ਮੈਂ ਹਜੇ, ਮੈਨੂੰ ਟਾਈਮ ਤਾਂ ਹੁੰਦਾ ਨਹੀਂ, ਕਦੋਂ ਪਾਵਾਂ ਦੱਸੋ।
ਆ ਤੇਰੀ ਰਿੰਗ ਤਾਂ ਦਿਖਾ ਜਿਹੜੀ ਮੈਂ ਲੈ ਕੇ ਦਿੱਤੀ ਆ।
ਆ ਇਹਨੂੰ ਰਿੰਗ ਲੈ ਕੇ ਦਿੱਤੀ ਆ, ਹੁਣ 60,000 ਦੀ ਬਣੀ ਆ ਇਹ।
ਚਲੋ ਹੁਣ ਆਪਾਂ ਚੱਲੇ ਆਂਗੇ ਪੈਵਲੀਅਨ ਤੇ ਆਪਾਂ ਲਵਾਂਗੇ ਸਾਹਮਣੇ ਉਹ ਟ੍ਰੇਨ ਮੋਨੋਰੇਲ ਜਾਂਦੀ ਹੈਗੀ।
ਹੁਣ ਆਪਾਂ ਆ ਗਏ ਪਵੇਲੀਅਨ ਤੇ ਇਹ ਕਹਿੰਦੀ ਸੀਗੀ ਮੈਂ ਕੱਪੜੇ ਲੈਣੇ ਆ, ਕਦੋਂ ਦੀ ਕਰਦੀ ਆ ਇਹਦੇ ਕੱਪੜੇ ਲੈਣੇ ਆ, ਤੇ ਆਪਾਂ ਚੱਲਦੇ H&M। ਤਾਰ
ਫੋਨ ਕਿੰਨਾ ਚੁੱਕਿਆ ਤੁਸੀਂ?
ਆਇਆ ਭੱਜ ਕੇ ਆ ਜਾ, ਕੱਪੜਿਆਂ ਦੇ ਲਾਲਚ ਨੂੰ ਤਾਂ ਭੱਜੇ ਜਾਈਦਾ ਹੁੰਦਾ ਮੂਹਰੇ ਮੂਹਰੇ। ਹੈਂ
ਲਓ ਜੀ, ਆ ਗਏ ਮੇਰੇ ਫੇਵਰਟ ਸਟੋਰ ਤੇ, H&M ਤੇ।
ਉਹ ਫੇਵਰੇਟ ਸਟੋਰ ਇਹਦਾ
ਪਰ ਆ ਤਾਂ ਮੈਨੂੰ ਬਹੁਤ ਸੋਹਣੇ ਲੱਗਿਆ ਵਾਲੇ ਤਾਂ, ਤੇ ਹੁਣ ਮੈਂ ਆ ਵੀ ਪਾ ਕੇ ਦੇਖਦੀ ਆਂਗੇ, ਮੈਂ ਇਹ ਵੀ ਲਊਂਗੀ ਫਿਰ ਮੈਂ, ਜੇ ਮੈਨੂੰ ਪਸੰਦ ਆ ਗਏ। ਉਹ ਦੂਸਰੀ ਆਹ ਵਾਲੇ ਪਸੰਦ ਆਇਆ ਵਾਈਟ ਸੂਟ ਵਾਲਾ।
ਵਧੀਆ ਲੱਗਾ ਇਹ।
ਕੱਪੜਾ ਵੀ ਸੋਹਣਾ, ਕੁਆਲਿਟੀ ਵਧੀਆ, ਐਮ ਸਾਈਜ਼।
ਲੈ Okay, thank you bro.
Thank you. Shopping ਕੀਤੀ, ਘਰੇ ਕੇ ਦਿਖਾਵਾਂਗੇ ਤੁਹਾਨੂੰ।
ਚਲੋ
ਆ ਜਾਓ।
ਪੈਸੇ ਖਰਚਾਤੇ ਸਾਰੇ। ਕਿੰਨੇ ਪੈਸੇ ਖਰਚਾਤੇ ਮੇਰੇ?
ਇੰਨਾ ਵੀ ਨਹੀਂ ਖਰਚਾ ਹੋ ਗਿਆ। ਮੈਂ ਕਿੰਨੇ ਟਾਈਮ ਬਾਅਦ ਕੱਪੜੇ ਲਏ ਦੱਸੋ ਮੈਨੂੰ, ਕਿੰਨੇ ਸਾਲ ਹੋ ਗਏ ਕੱਪੜੇ ਨਾ ਲੈਂਦੀ ਨੂੰ?
ਹਾਂ
2 ਸਾਲ, ਸਾਲ ਕੁ ਹੋ ਗਿਆ ਘੱਟ Shopping ਕਰਦੀ ਨੂੰ, ਹੁਣ ਜਾ ਕੇ ਕੀਤੀ ਹੈ।
ਹਾਂ,
ਆ ਜਾਓ। Thank you so very much.
ਤੇ ਜਦੋਂ ਹੁਣ ਖਰਚਣ ਲੱਗੇ ਤਾਂ ਹੁਣ ਸਿੱਧਾ ਹੀ ਕਦੇ 300, ਕਦੇ 200, 300।
ਕੰਮ ਵੀ ਕਰਦੀ ਆ, ਤਾਂ ਸ਼ੌਂਕ ਪੂਰੇ ਕਰਦੇ ਆ, ਇਦਾਂ ਹੀ ਥੋੜੀ।
ਹੂੰ
ਲਓ ਤੁਸੀਂ ਦੱਸੋ ਗਾਇਜ਼, ਆਪਾਂ ਕੰਮ ਕਰਦੇ ਕਦੇ ਲਈ ਕਰਦੇ ਆਂਗੇ, ਆਪਦੇ ਸ਼ੌਂਕ ਹੀ ਨਾ ਪੂਰੇ ਕੀਤੇ ਫਾਇਦਾ ਕੀ? ਕੱਲ ਨੂੰ ਤਾਂ ਮਰ ਜਾਣਾ, ਪਤਾ ਕੱਲ ਨੂੰ ਦੇਖ ਕਿ ਨਹੀਂ ਅੱਜ ਖਣੀ ਕੀ ਹੋ ਜਾਣਾ ਜਾਂਦੀ ਨੂੰ। ਹਾਏ, ਫਿਰ ਮੇਰੇ ਕੱਪੜੇ ਕਿਹਨੂੰ ਦਓਗੇ ਤੁਸੀਂ? ਮੈਨੂੰ ਬੈਗ ਵੀ ਲੈ ਦਿਓ 89 ਰਿੰਗਿਟ ਦਾ ਵਾ।
ਕੀ ਲੈਣਾ?
ਉਹੀ ਬੈਗ ਲੈ ਦਿਓ ਬਸ, ਫਿਰ ਮੈਂ ਖੁਸ਼ ਪੂਰੀ।
ਕਿਹੜਾ ਬੈਗ?
ਤੇ ਮੇਰਾ ਦਿਲ ਉਹੀ ਜਿਹੜਾ ਮੈਂ ਥੱਲੇ ਦੇਖਿਆ ਸੀ, ਪਰਸ ਲੈ ਲੈਣ ਨੂੰ ਯਾਰ 89 ਦਾ, ਉਹ ਮੈਂ ਉਦੋਂ ਲੈ ਲੂੰਗੀ ਆਪੇ, ਮੈਂ ਆਪੇ ਕਰ ਦੂੰਗੀ ਆਪਦੇ ਕਾਰਡ ਤੋਂ।
ਪਰਸ ਪਰ ਬਾਅਦ ਚੋਂ ਲੈ ਲਈ, ਬਾਅਦ ਚੋਂ ਲੈ ਲਈ, ਉੱਥੇ ਹੀ ਆ।
ਨਹੀਂ, ਉਹ ਇੱਥੇ ਨਹੀਂ ਹੈਗਾ ਫਿਰ ਹੁਣ ਖੁਸ਼ੀ
ਪਤਾ ਨਹੀਂ ਹੁੰਦਾ ਕੀ ਪਤਾ ਬਸ ਸਸਤਾ ਹੋਰ ਲੱਗ ਜੇ।
ਨਹੀਂ, ਉਹਨਾਂ ਨੇ ਨਹੀਂ ਲਾਉਣਾ ਸਸਤਾ। ਪਲੀਜ਼ ਲੈ ਦਿਓ, ਪਲੀਜ਼ ਲੈ ਦੇ।
ਹਾਂ ਚੱਲ ਬਸ ਹੁਣ ਕੋਈ ਨਾ, ਆਪਦੇ ਕਾਰਡ ਤੋਂ ਕੀ।
ਮੈਂ ਆਪਦੇ ਵਾਲੇ ਕਾਰਡ ਤੋਂ ਦੇ ਦਿੰਦੀ ਆ, ਲੈ ਦੱਸ ਮੈਂ ਪੇ ਕਰ ਦੂੰਗੀ।
ਚੱਲ ਲੈ ਲਾ ਫਿਰ, ਜੇ ਭੱਜ ਉਦੋਂ ਇਕੱਠੇ ਹੀ ਦੇ ਦਿੰਦੇ ਨਾ ਬਿੱਲ।
ਫਿਰ ਵਾਲੇ ਦੁਖੜੇ 300 ਰਿੰਗ। ਕਿਹੜਾ ਘੈਂਟ ਲੱਗ ਰਿਹਾ ਦੱਸੋ, ਆਹ ਵਾਲਾ ਜਾਂ ਆਹ ਵਾਲਾ?
ਮੈਨੂੰ ਤਾਂ ਪੁਰਾਣਾ ਹੀ ਵਧੀਆ ਲੱਗਦਾ। ਤੇ ਹੁਣ ਖੁਸ਼?
ਤੇ ਤੁਹਾਡੇ ਵਾਲੇ ਚ ਦਿੰਦੀ ਫੇਰ ਖੁਸ਼ ਹੋਣਾ ਸੀ ਜ਼ਿਆਦਾ, ਤੁਹਾਡੇ ਵਾਲੇ ਚ ਜਾਂਦੇ ਫੇਰ ਖੁਸ਼ ਹੋਣਾ ਸੀ।
ਚਲੋ ਓਕੇ, thank you ਕਹਿ ਮੈਨੂੰ।
ਮੈਂ ਆਪਣੇ ਲਾਇਆ ਵੈਸੇ ਭਲਾ ਲੈ, thank you.
ਮੈਨੂੰ thank you ਕਹਿ।
ਚਲ ਫਿਰ ਵੀ ਕਹਿ ਦਿੰਦੀ ਆ, ਤੁਸੀਂ ਮੇਰੇ ਦਿਹਾੜੀ ਦਿੰਦੇ ਆ ਇਹ ਕੰਮ ਕਰਾ ਕੇ।
Thank you, thank you.
Thank you.
ਦੁਖਣ ਲੱਗ ਜਾਂਦੇ ਆ, ਬਾਹਰ ਰਹਿ ਜਾਂਦੀ ਆ।
ਵਲੋਗਿੰਗ ਕਰਨੀ ਬਹੁਤ ਔਖੀ ਆ ਸਾਰਿਆਂ ਦੇ ਵਿੱਚ ਹਨਾ, ਬੋਲਣਾ।
ਰੂਬੀਕੌਨ ਆਹ ਦੇਖ ਖੜੀ।
ਕਿੱਥੇ ਖੜੀ ਆ? ਹਾਂ, ਇਹ ਤਾਂ ਛੋਟੀ ਜਿਹੀ ਆ,
ਇਹ ਰੂਬੀਕੌਨ ਬੱਚਾ ਆਦਾ।
ਮੋਡੀਫਾਈ ਕੀਤੀ ਲੱਗਦੀ ਆ ਤਾਂ ਮੈਨੂੰ ਹਨਾ।
ਨਹੀਂ, ਬੱਚਾ ਆਦਾ।
ਮੈਂ ਬਿਮਾਰ ਹੋਊਂਗੀ ਪੱਕਾ,
ਟੋਪੀ ਲੈ ਲੈ ਮੇਰੀ ਲਾ ਕੇ ਉੱਤੇ।
ਫਿਰ ਤੁਸੀਂ ਬਿਮਾਰ ਹੋ ਜਾਓਗੇ।
ਮੇਰਾ ਸਰਜੂ
ਕਿਉਂ ਸਰ ਜੂਗਾ? ਤੁਸੀਂ ਕੰਮ ਕਰਨਾ ਮੇਰਾ ਥੱਲੇ, ਮੇਰਾ ਸਰ ਜੂ, ਮੈਂ ਬਹਿ ਵੀ ਜਾਊਂ।
ਪਤਾ ਰੋਲਸ ਰੋਲਸ
ਯਾਰ ਬਾਰਿਸ਼ ਆ, ਫਿਰ ਇੱਥੇ ਆਪਦੀ ਇੱਥੇ ਕੱਚ ਚ ਵੜ ਲਓ।
ਕਾਸ ਚ ਕਿਤੇ ਛਤਰੀ ਲੱਗੀ ਹੋਈ ਹੈ।
ਆਹ ਫੁਆਰੇ ਕੋਲੇ ਸਾਡੇ ਜਿਹੜੇ ਟਿਕਟੌਕ ਚਲਾਉਂਦੇ ਆ ਮਲੇਸ਼ੀਆ ਵਾਲੇ, ਉਹ ਬੜੀਆਂ ਵੀਡੀਓ ਬਣਾਉਂਦੇ ਆ ਕੇ ਇੱਥੇ।
ਇੱਥੇ ਬਹੁਤ ਬਣਾਉਂਦੇ ਆ ਨਾ।
ਹਾਂ, ਉਹਨੇ ਬਹੁਤ ਬਣਾਉਂਦੇ
ਵੇ ਇਹ ਪਵੇਲੀਅਨ ਆ ਤੇ ਆਹ ਮਾਮਾ ਜੀ ਆ ਪਿੱਛੇ, ਠੀਕ ਆ। ਤੇ ਹੁਣ ਆਪਾਂ ਐਂਟਰੈਂਸ ਅੰਦਰੋਂ ਚੱਲੇ ਆ ਇਹਦੇ।
ਆ ਕੇ। ਹੁਣ ਮੈਂ ਗੇੜੇ ਗੇੜੇ ਕੱਢੂੰਗੀ ਇੱਥੇ, ਦੇਖੂੰਗੀ ਸਾਰਾ ਕੁਝ। ਫਿਰ ਜੇ ਮੈਨੂੰ ਕੋਈ ਵਧੀਆ ਲੱਗਿਆ ਫਿਰ ਮੈਂ ਲਵਾਂਗੀ, ਜੇ ਨਹੀਂ ਵਧੀਆ ਲੱਗਿਆ ਤਾਂ ਫਿਰ ਅਸੀਂ ਜਾਵਾਂਗੇ ਘਰ। ਘਰ ਜਾ ਕੇ ਬਣਾ ਕੇ ਚਾਹ ਚੂ ਪੀਵਾਂਗੇ, ਸਿਰ ਦੁਖੀ ਜਾਂਦਾ ਵਾ। ਤੇ ਛੁੱਟੀ ਆ, ਮਤਲਬ ਮੈਨੂੰ ਜ਼ਿਆਦਾਤਰ ਵਧੀਆ ਲੱਗਦਾ ਘਰੇ ਰਹਿਣਾ ਛੁੱਟੀ ਵਾਲੇ ਦਿਨ। ਬਸ ਕਰ ਲਈ ਫਿਲਮ ਫੁਲਮ ਲਾ ਕੇ ਦੇਖ ਲਈ, ਸਫਾਈ ਸੁਈ ਘਰ ਦੀ ਕਰ ਲਈ, ਰੋਟੀ ਪਾਣੀ ਬਣਾ ਕੇ ਖਾ ਲਿਆ। ਮੇਰੇ ਮੂੰਹ ਦੇ ਅੰਦਰ ਵੜ ਦਿਆ ਕਰੋ ਕੈਮਰਾ।
ਮੈਨੂੰ ਕਿਹੜਾ ਆਉਂਦੀ ਹੈ ਕਰਨੀ,
ਮੈਨੂੰ ਬਹੁਤ ਆਉਂਦੀ, ਮੈਂ ਬਹੁਤ ਐਕਸਪਰਟ ਆ। ਹੈ ਟੁੱਟੂ, ਮੈਂ ਐਕਸਪਰਟ ਨਹੀਂ ਹੈਗੀ।
ਤੂੰ ਤਾਂ ਬਹੁਤ ਐਕਸਪਰਟ ਆ।
ਤੇ ਜੇ ਕੁਝ ਪਸੰਦ ਆਇਆ ਚਲੋ ਠੀਕ ਆ, ਬਾਅਦ ਚ ਕਰਦੇ ਆ ਫਿਰ, ਕੱਟ ਦੋ।
ਚਲੋ, ਮੇਰੀ ਤਾਂ ਬਾਂਹ ਡਿੱਗਣ ਵਾਲੀ ਹੋਈ ਪਈ ਹੈ।
ਪਰ ਬਹੁਤ ਔਖਾ ਨਾ ਇਹ ਫੋਨ ਐ ਹੱਥਾਂ ਹੀ ਰੱਖਣਾ ਹਨਾ ਵਲੌਗਿੰਗ ਕਰਦੇ ਟਾਈਮ,
ਆ ਕੋਈ ਧੱਕਾ ਮਾਰ ਕੇ ਤੇ ਵਿੱਚ ਵੱਜ ਕੇ ਸੁੱਟ ਦਵੇ।
ਫੋਨ ਵੀ ਡੱਗ ਸਕਦਾ ਵਾ, ਉਹੀ ਤਾਂ ਹੈ।
ਹਾਂ,
ਲਓ ਜੀ ਗਾਇਸ, ਆਪਾਂ ਹੁਣ ਇੱਥੇ ਪਹੁੰਚੇ ਆਂਗੇ ਅੰਦਰ ਪਵੇਲੀਅਨ ਮਾਲ ਦੇ।
ਜਾਰਾ ਚ ਜਾਣਾ ਹੁਣ,
ਸਾਰਾ ਕੁਝ ਹੁਣ ਇੱਥੇ ਦੇਖੇ ਅਸੀਂ ਘੁੰਮਣਾ ਫਿਰਨਾ, ਐਕਸਪਲੋਰ ਕਰਨਾ। ਜਦੋਂ ਅਸੀਂ ਪੂਰੇ ਥੱਕ ਗਏ, ਸਾਡੀਆਂ ਲੱਤਾਂ ਬਾਹਾਂ ਨੇ ਜਵਾਬ ਦੇਤਾ ਸਾਨੂੰ, ਫੇਰ ਅਸੀਂ ਭੱਜਣਾ ਵਾ ਐਂਡ ਤੇ। ਹਲੇ ਮੈਂ ਫੇਰ ਵੀ ਧੱਕੇ ਨਾਲ ਲੱਗੀ ਰਹਿੰਦੀ ਹੁੰਦੀ ਵੀ ਨਹੀਂ ਨਹੀਂ ਆ ਵੀ ਦੇਖਣਾ, ਇਹ ਦੇਖਣਾ, ਇਹ ਬਹੁਤ ਥੱਕ ਜਾਂਦੇ ਆ। ਹੁਣ ਬਸ ਥੱਕੇ ਲਓ ਥੋੜੇ ਟਾਈਮ ਤੱਕ। ਚਲੋ ਕੋਈ ਗੱਲ ਨਹੀਂ, ਘੁੰਮਦੇ ਫਿਰਦੇ ਐਕਸਪਲੋਰ ਕਰਦੇ ਆ, ਫਿਰ ਆਪਾਂ ਤੁਹਾਨੂੰ ਰੋਕ ਕੇ ਮਿਲਦੇ ਆ।
ਜਾਰਾ ਆ ਗਿਆ।
ਆ ਗਿਆ ਜਾਰਾ। ਬਾਹਲੀ ਆਤੀ ਨੇ ਆਤੀ ਨੇ ਆਤੀ ਨੇ 250 ਰਿੰਗੜ ਦੇ।
ਜਾਰਾ ਦੇ 250 ਦੇ ਆਏ। ਹਾਂ, 250 ਰਿੰਗਟ ਦੇ।
ਚਲੋ ਕੋਈ ਨਾ, ਲੈ ਲਓ, ਤੁਸੀਂ ਲੈ ਸਕਦੇ ਹੋ, ਪਤਾ ਇਹ ਹੁਣ ਤੁਹਾਡੇ ਤੇ ਵੀ ਤੁਸੀਂ ਲੈਣਾ ਜਾਂ ਨਹੀਂ ਲੈਣਾ। ਹਾਂ, ਆ ਵੀ ਸੋਹਣੇ ਹੈਗੇ। ਜਾਰਾ ਚੀਜ਼ ਤਾਂ ਬਹੁਤ ਵਧੀਆ ਵਾ। ਅਸੀਂ ਲੈਣਾ ਕੁਛ ਨਹੀਂ ਲੱਗਾ, ਪਰਫਿਊਮ ਲੈਣਾ ਯਾਰ ਤੁਸੀਂ ਜਿਹੜਾ ਯੂਜ਼ ਕਰਦੇ ਹੋ। ਲੋਕਾਂ ਨੇ ਕਹਿਣਾ ਰੂਈ ਛੱਡੀ ਜਾਂਦੇ ਆ ਨਾ ਵੀ ਯਾਰਾ ਯਾਰਾ ਕਰਕੇ ਅਸੀਂ ਲੈਨੇ ਆ ਭਾਈ ਯਾਰਾ ਇਹ ਚ ਇਹ ਚੀਜ਼ਾਂ।
ਬਾਅਦ ਚ ਲਵਾਂਗੇ। ਟਾਈਮ ਨਹੀਂ ਹੈਗਾ।
ਤੁਹਾਨੂੰ ਹਲੇ ਪਤਾ ਨਹੀਂ ਹੈਗਾ ਸਾਡੇ ਬਾਰੇ, ਹੁਣ ਤੁਹਾਨੂੰ ਪਤਾ ਲੱਗੂਗਾ ਹੌਲੀ ਹੌਲੀ ਸਾਡੇ ਵਲੌਗ ਦੇਖ ਕੇ ਵੀ ਅਸੀਂ ਪਰਸਨਲ ਲਾਈਫ 'ਚ ਕਿੱਦਾਂ ਵਾ ਤੇ ਜਿਹੜਾ ਅਸੀਂ ਉੱਥੇ ਕੰਮ ਕਰਦੇ ਆ, ਮਿਹਨਤ ਕਰਦੇ ਆ, ਉਹਦੇ ਵਿੱਚ ਅਸੀਂ ਕਿੱਦਾਂ ਵਾ। ਅਸੀਂ ਆਪਦੇ ਸਾਰੇ ਸ਼ੌਂਕ, ਆਪਦੀ ਰੀਝਾਂ ਪੁਗਾਉਂਦੇ ਆਂਗੇ, ਇਹ ਨਹੀਂ ਹੈਗਾ ਠੀਕ ਆ। ਉਹ ਹੁਣ ਆਏ ਵੀ ਕੰਮ 'ਚ ਬੰਦਾ ਸੀਜ਼ਨ ਹੁੰਦਾ, ਬਿਜੀ ਹੁੰਦਾ, ਨਹੀਂ ਟਾਈਮ ਮਿਲਦਾ ਹਨਾ। ਤੇ ਬਾਕੀ ਤੁਹਾਨੂੰ ਹੌਲੀ ਹੌਲੀ ਲੱਗੂਗਾ ਪਤਾ ਸਾਡੇ ਬਾਰੇ।
ਕਮਲ ਹੁਣ ਆ ਗਈ ਆ ਸਫੋਰਾ।
ਹੁਣ ਆਪਾਂ ਲੈ ਲਈਏ ਟ੍ਰੇਨ ਤੇ ਘਰ ਨੂੰ ਚੱਲਦੇ ਹਾਂ। ਚਲੋ ਠੀਕ ਹੈ ਫਿਰ ਜੀ, ਆਪਾਂ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਆਪਾਂ ਕੋਸ਼ਿਸ਼ ਕਰਾਂਗੇ ਕਿ ਵਲੌਗ ਆ ਜਿਹੜੇ ਆਪਾਂ ਪਾਈਏ ਹਨਾ ਰੈਗੂਲਰ ਰਹਿ ਕੇ, ਤੇ ਜਿੰਨਾ ਕੁ ਟਾਈਮ ਮਿਲੂਗਾ ਸਾਨੂੰ ਹਨਾ, ਅਸੀਂ ਮਤਲਬ ਉਸ ਹਿਸਾਬ ਨਾਲ ਪਾਉਂਦੇ ਰਵਾਂਗੇ। ਤੇ ਤੁਸੀਂ ਪਲੀਜ਼ ਹੋ ਸਕੇ ਤਾਂ ਇਹਨੂੰ ਸ਼ੇਅਰ ਕਰ ਦਿਓ ਵਲੌਗ ਨੂੰ ਸਾਰਿਆਂ ਦੇ ਵਿੱਚ, ਲਾਈਕ ਤਾਂ ਲਾਈਕ ਕਰਿਓ ਤੇ ਸਬਸਕ੍ਰਾਈਬ ਕਰਿਓ YouTube channel ਨੂੰ। ਤੇ ਇਹ ਹੈਗਾ ਆਪਣਾ ਪਹਿਲਾ ਵਲੌਗ, ਪਲੀਜ਼ ਪਿਆਰ ਦਿਓ। ਜੇ ਕੋਈ ਗਲਤੀ ਹੈ ਤਾਂ ਤੁਸੀਂ ਕਮੈਂਟ ਦੇ ਵਿੱਚ ਤੁਸੀਂ ਲਿਖ ਸਕਦੇ ਹੋ ਕਿ ਇੱਥੇ ਕੋਈ ਗਲਤੀ ਹੋਈ ਜਾਂ ਕਿੱਦਾਂ ਵੀ। ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਵੀਡੀਓ ਬਣਾਵਾਂਗੇ ਆਪਾਂ ਨੂੰ, ਜਿਵੇਂ ਬਹੁਤ ਸਾਰੇ ਮੈਸੇਜ ਆਉਂਦੇ ਨੇ ਇੰਸਟਾਗ੍ਰਾਮ ਤੇ ਵੀ ਤੁਸੀਂ ਗੋਲ ਗੱਪੇ ਕਿੱਦਾਂ ਬਣਾਉਂਦੇ ਹੋ ਜਾਂ ਬਹੁਤ ਸਾਰੀ ਚੀਜ਼ਾਂ ਪੁੱਛਦੇ ਆ ਨਾ ਅਬਾਊਟ ਮਲੇਸ਼ੀਆ। ਆਪਾਂ ਉਹਦੇ ਬਾਰੇ ਪੂਰੀ ਕੋਸ਼ਿਸ਼ ਕਰਾਂਗੇ ਤੁਹਾਨੂੰ ਸਾਰਾ ਕੁਝ ਦੱਸ ਸਕੀਏ ਵਧੀਆ ਤਰੀਕੇ ਦੇ ਨਾਲ। ਤੇ ਇਹ ਪਹਿਲਾ ਵਲੌਗ ਆ ਤੇ ਇਹਦੇ 'ਚ ਮੈਨੂੰ ਪਤਾ ਬਹੁਤ ਗਲਤੀਆਂ ਹੋਈਆਂ ਹੋਣਗੀਆਂ, ਤਾਂ ਉਹਨਾਂ ਨੂੰ ਪਲੀਜ਼ ਮਾਫ ਕਰਿਓ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਆਪਣੇ YouTube channel ਨੂੰ। ਆਪਾਂ ਤੁਹਾਨੂੰ ਮਿਲਾਂਗੇ ਬਹੁਤ ਜਲਦ। ਗੁਰਮੀਤ ਹੈ ਕੈਮਰੇ ਪਿੱਛੇ, ਉਹਨਾਂ ਨੇ ਕੱਪੜੇ ਚੇਂਜ ਕਰ ਲਏ ਸੀ, ਉਹ ਕਹਿੰਦੇ ਮੈਂ ਵੀਡੀਓ 'ਚ ਨਹੀਂ ਆਉਣਾ। ਸੋ ਚਲੋ ਠੀਕ ਹੈ ਗਾਇਸ, ਬਾਏ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ, ਬਾਏ।